ਉਹਨਾਂ ਦੀ ਵੀ ਰਾਏ ਮੰਨਦੇ ਹੋਏ ਆਪਣਾ ਵੋਟ ਖਰਾਬ ਨਾ ਕਰੀਏ। ਜੇ ਪ੍ਰਧਾਨ ਮੰਤਰੀ ਹੀ ਕਾਂਗਰਸ ਦਾ ਬਣਨਾ ਤਾਂ ਫਿਰ ਵੋਟ ਆਪਾਂ ਜ਼ਾਇਆ ਨਾ ਕਰੀਏ, ਸਿੱਧੀ ਕਾਂਗਰਸ ਨੂੰ ਪਾਈਏ। Kejriwal ਸਾਹਿਬ ਵੀ ਇਹ ਚਾਹੁੰਦੇ ਨੇ, ਆਲਰੇਡੀ ਕਹਿ ਚੁੱਕੇ ਨੇ, ਇੰਡੀਆ ਬਲਾਕ ਦਾ ਹਿੱਸਾ ਨੇ, ਅਸੀਂ ਚੇਅਰਮੈਨ ਆ ਉਸ ਦੇ। ਆਪਾਂ ਵੋਟ ਅਕਾਲੀ ਦਲ ਨੂੰ, ਇੱਕ ਇੰਡੀਅਨ ਨੈਸ਼ਨਲ ਕਾਂਗਰਸ, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੁਸੀਂ ਦੋ ਸਾਲ 'ਚ ਵੇਖ ਲਿਆ, ਨਾ ਇਹਨਾਂ 'ਚ ਐਜੂਕੇਸ਼ਨ ਹੈ, ਨਾ ਇਹਨਾਂ 'ਚ ਤਜਰਬਾ ਹੈ, ਨਾ ਰਾਜ ਕਰਨ ਦੀ ਕੈਪੇਬਿਲਿਟੀ ਹੈ। ਗੁਜ਼ਾਰਿਸ਼ ਕਰਕੇ ਮੈਂ ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ ਵੀ, ਪੰਜਾਬ ਦੇ ਭਰਾਵਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਜੋ Kejriwal ਸਾਹਿਬ ਦਾ ਜੇਲ੍ਹ ਵਿੱਚੋਂ ਵੀ ਮੈਸੇਜ ਇਹੀ ਹੈ ਕਿ ਆਪਣਾ ਵੋਟ ਖਰਾਬ ਨਾ ਕਰੋ, ਆਪ ਊਪ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ, ਸਿੱਧੀ vote India Indian National Congress ਦੇ ਕੈਂਡੀਡੇਟ ਨੂੰ ਆਏ, ਕਿਉਂਕਿ ਸਾਢੇ ਤਿੰਨ ਸੌ ਤੋਂ ਵੱਧ ਅਸੀਂ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਵੱਡੇ ਪੈਮਾਨੇ ਤੇ ਕਾਂਗਰਸ ਇਸ ਟਾਈਮ ਚੜ੍ਹਦੀ ਕਲਾ ਤੇ ਹੈ। ਤੋ ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ ਸਪੈਸ਼ਲੀ ਜਿਹੜੀ।